ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Meku Dhillon, ਜਿਸ ਦਾ ਕਿ ਹੁਣ ਤੱਕ ਵਿਆਹ ਸੁਰਖੀਆਂ ਦੇ ਵਿੱਚ ਰਿਹਾ ਤੇ ਹੁਣ ਵਿਆਹ ਤੋਂ ਬਾਅਦ ਵਾਲੀਆਂ ਜਿਹੜੀਆਂ ਵੀਡੀਓ ਆ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਹਨ ਤੇ ਲੋਕਾਂ ਦੇ ਵੱਲੋਂ ਇਹਨਾਂ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਵਿਆਹ ਤੋਂ ਬਾਅਦ ਪਤੀ ਅਨਮੋਲ ਨਾਲ Meku Dhillon ਕਲੋਲਾਂ ਕਰਦੀ ਹਰੇਕ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਇਹਨਾਂ ਕਲੋਲਾਂ ਕਰਕੇ ਹੀ ਲੋਕਾਂ ਦੇ ਵੱਲੋਂ Meku Dhillon ਨੂੰ ਪਿਆਰ ਦਿੱਤਾ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ Meku Dhillon ਦੇ ਵੱਲੋਂ ਆਪਣੇ ਪਤੀ ਦੇ ਨਾਲ ਇੱਕ ਅਨਮੋਲ ਦੇ ਨਾਲ ਵਲੌਗ ਪਾਇਆ ਗਿਆ ਤੇ ਵਲੌਗ ਇੰਨਾ ਜ਼ਿਆਦਾ ਸੋਹਣਾ ਵਾ, ਤੁਸੀਂ ਸਾਰਾ ਵਲੌਗ ਦੇਖੋਗੇ ਤਾਂ ਤੁਸੀਂ ਵੀ ਹੱਸ ਹੱਸ ਕੇ ਲੋਟ-ਪੋਟ ਹੋ ਜਾਓਗੇ। ਤੇ ਸਹੁਰੇ ਪਰਿਵਾਰ ਦੇ ਵਿੱਚ Meku Dhillon ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਆ, ਕਿਉਂਕਿ ਵਿਆਹ ਤੋਂ ਬਾਅਦ ਜਿਹੜਾ ਗੁਰਜਸ ਕਪਲਸ ਨਾਲ ਵੀ ਉਹਨਾਂ ਦੀ ਕੰਟਰੋਵਰਸੀ ਹੋ ਗਈ ਸੀ, ਤੁਹਾਨੂੰ ਸਾਰਿਆਂ ਨੂੰ ਮੁੱਦਾ ਪਤਾ ਹੀ ਆ। ਤੇ ਵਿਆਹ ਤੋਂ ਬਾਅਦ ਫਿਰ ਵੀ Meku Dhillon ਆ ਜਿਹੜੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਇੱਕ ਵਧੀਆ ਤਰੀਕੇ ਦੇ ਨਾਲ ਤੇ ਖੁਸ਼ ਮਿਜਾਜ ਰਹਿ ਰਹੀ ਆ ਤੇ ਲੋਕਾਂ ਦੇ ਵੱਲੋਂ ਉਹਨਾਂ ਦੀਆਂ ਵੀਡੀਓਸ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਤੇ ਉਹਨਾਂ ਦੇ ਜਿਹੜੇ ਵਲੌਗ ਆ ਉਹਨਾਂ ਥੱਲੇ ਵੀ ਜਿਹੜੇ ਕਾਫੀ ਕਮੈਂਟਸ ਲੋਕਾਂ ਦੇ ਵੱਲੋਂ ਕੀਤੇ ਜਾਂਦੇ ਹਨ, ਹਾਲਾਂਕਿ ਨੈਗੇਟਿਵ ਕਮੈਂਟ ਵੀ ਕੀਤੇ ਜਾਂਦੇ ਹਨ, ਪਰ ਕਹਿੰਦੇ ਹਨ ਕਿ ਜਿਸ ਚੀਜ਼ ਦੇ ਵਿੱਚ ਗੱਲਬਾਤ ਹੁੰਦੀ ਹੈ ਚਰਚੇ ਵੀ ਉਸੇ ਚੀਜ਼ ਦੇ ਹੀ ਹੁੰਦੇ ਹਨ। ਤਾਂ ਵਿਆਹ ਤੋਂ ਬਾਅਦ Meku Dhillon ਜਿਹੜੀ ਹਮੇਸ਼ਾ ਹੀ ਚਰਚਾ ਦੇ ਵਿੱਚ ਬਣੀ ਰਹਿੰਦੀ ਹੈ ਤੇ ਲੋਕਾਂ ਦੇ ਵੱਲੋਂ ਵੀ ਜਿਹੜਾ Meku Dhillon ਨੂੰ ਰੱਜਵਾਂ ਪਿਆਰ ਦਿੱਤਾ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ Meku Dhillon ਨੇ ਵਲੌਗ ਆਪਣੇ ਸਰੋਤਿਆਂ ਦੇ ਨਾਲ ਸ਼ੇਅਰ ਕਰਕੇ ਉਹਨਾਂ ਤੋਂ ਕਾਫੀ ਜ਼ਿਆਦਾ ਕਮੈਂਟਸ ਤੇ ਪਿਆਰ ਲਿਆ। ਤੇ ਤੁਸੀਂ ਵੀ ਇਸ ਵਲੌਗ ਨੂੰ ਜਾ ਕੇ ਸੋਸ਼ਲ ਮੀਡੀਆ ਤੇ ਉਹਨਾਂ ਦੇ Meku dhillon ਅੱਠ ਸੌ ਪਚਵੰਜਾ ਅਕਾਊਂਟ ਤੇ YouTube ਉੱਤੇ ਜਾ ਕੇ ਜ਼ਰੂਰ ਦੇਖਿਓ। ਤੁਹਾਨੂੰ ਵਲੌਗ ਦੇਖ ਕੇ ਬਹੁਤ ਚੰਗਾ ਲੱਗੂਗਾ, ਕਿਉਂਕਿ ਵਲੌਗ ਦੇ ਵਿੱਚ Meku Dhillon ਦੀਆਂ ਕਲੋਲਾਂ ਹਰੇਕ ਨੂੰ ਹੱਸਣ ਲਈ ਮਜਬੂਰ ਕਰ ਦਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਪਹਿਲਾ vlog first movie with hubby, ਬਹੁਤ ਹੀ ਪਿਆਰਾ ਵਲੌਗ ਆ, ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਆਪਣੀ ਰਾਏ ਇਸ ਵੀਡੀਓ ਦੇ ਬਾਰੇ ਕਮੈਂਟ ਦੇ ਵਿੱਚ ਜ਼ਰੂਰ ਦੇ ਦਿਓ। ਤੇ ਹੋਰ ਪੰਜਾਬੀ ਅਪਡੇਟਸ ਦੇਖਣ ਦੇ ਲਈ ਸਾਡੇ YouTube channel Punjabi T V ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।